ਕਰਤੀ ਹੁਣ ਬੋਲੋ।
ਇਹ ਕਿਹੜੀ ਕਬੂਤਰੀ ਹੈ ਬਾਈ ਜੀ?
ਇਹ ਆਪਣੀ ਬਾਈ ਬੀਲੇ ਵਾਲੀ ਉੱਡੀ ਸੀ ਕਬੂਤਰੀ, ਠੀਕ ਆ, ਉੱਥੇ ਟਾਈਮ 'ਚ ਕੱਟੀ ਗਈ ਸੀਗੀ ਤੇ ਤਿੰਨ ਕੁ ਮਿੰਟ ਬਾਅਦ ਉਤਰਿਆ ਹੀ ਇਹ ਤੇ ਸ਼ਾਮਲ ਨਹੀਂ ਹੋਈਗੀ।
ਹੂੰ ਹੂੰ ਹੂੰ
ਚਲੋ ਉਹ ਤਾਂ ਰੂਲ ਤਾਂ ਰੂਲ ਹੀ ਹੈ ਹਨਾ, ਪਰ ਇਹ ਉਸ ਟਾਈਮ ਤੇ ਠੱਪੇ ਮਾਰ ਕੇ ਛਤਰੀ ਤੇ ਬੈਠੀ ਸੀ।
ਹੂੰ
ਇਹਨੇ 4 ਸਾਲ ਘਰੇ ਕਬੂਤਰ ਨਹੀਂ ਉੱਡਣ ਦਿੱਤਾ। ਐਤਕੀ ਇਹਦਾ ਗਰਮੀ ਬਾਹਲੀ ਸੀ ਤੇ 4:30 ਵਜੇ ਬੈਠੀ ਤੇ ਉਹਦੇ ਖੰਭ ਹੀ ਰੁਕ ਗਏ ਇਹਦੇ, ਤੇ ਉਹਦੇ
ਹੂੰ ਹੂੰ
ਖਿੜਕੀਆਂ ਵਾਲੇ ਉਹ ਹੀ ਜਿੱਤੀ ਆ।
ਬਾਅਦ ਉੱਡਣੋਂ ਹਟ ਗਈ, ਹੁਣ ਥੱਲੇ ਤੁਰੀ ਫਿਰਦੀ ਉਹਦੇ।
ਖਿੜਕੀ ਵਾਲੇ ਕੱਲੀ ਜਿੱਤੀ ਹੈ ਜੀ।
ਤੇ ਮੁੜ ਕੇ ਖਿੜਕੀਆਂ ਵਾਲੇ ਕੱਲੀ ਜਿੱਤੀ ਆ।
ਹੂੰ। ਕਿੰਨੇ ਮੁੱਢ ਨੂੰ ਉੱਡੇ ਸੀ ਬਾਈ ਉੱਥੇ?
ਉੱਥੇ ਮੇਰਾ ਨੇ ਬਿੱਲੇ ਵਾਲੇ 7200 ਮੁੱਢ ਨੂੰ ਸੀ, ਇੱਥੇ 2200 ਮੁੱਢ ਨੂੰ ਸੀ।
7200 ਫੁੱਟ ਨੂੰ ਸੀਗੀ ਬੀਲੇ ਵਾਲੇ
ਇੱਥੇ 22 ਮੋੜੋ ਲਾਕਡਾਊਨ ਚ 50 ਕਬੂਤਰ ਹੁੰਦੇ ਸੀ ਬਸ ਉਦੋਂ।
ਹੂੰ ਹੂੰ।
ਉਹ
ਕਿਹੜੇ ਕਬੂਤਰਾਂ ਚੋਂ ਆ ਜਾਂਦੀ ਆ ਬਾਈ ਇਹ?
ਇਹ ਕਮਲਿਆਂ ਦੀ ਤੇ ਰੱਬਾਂ ਵਾਲਿਆਂ ਦੀ ਆ।
ਇਹ ਕਮਲਿਆਂ ਦੀ ਬਈ, ਜੰਟੇ ਵਾਲਿਆਂ ਦੀ, ਕੱਕੀ ਦੇ ਕਹਾਂ ਕਮਲੇ।
ਕਮਲਿਆਂ ਦੀ ਬਾਈ? ਬਾਈ ਜੰਟ ਵਾਲੇ ਕਬੂਤਰ ਇੱਕ ਹੋਰ ਵਾ, ਇਹਨੂੰ ਕਮਲੇ ਕਿਉਂ ਕਹਿੰਦੇ ਆ ਇਹ ਕਬੂਤਰਾਂ ਨੂੰ?
ਜ਼ੋਰ ਹੀ ਬੜਾ ਮਾਰਦੇ ਆ ਬਈ।
ਇਹ ਬਈ ਬਾਈ ਕੱਕੀ ਦੇ ਕਬੂਤਰ ਆ ਕਮਲੇ ਆ ਜਿਹੜੇ, ਠੀਕ ਆ, ਜੰਟੇ ਵਾਲੇ ਕਬੂਤਰਾਂ ਤੋਂ ਬਣੇ ਆ।
ਹਾਂ ਹੂੰ ਹੂੰ
ਇਹ ਜ਼ੋਰ ਬਾਹਲਾ ਲਾਉਂਦੇ ਆ, ਮੰਨ ਲਾ ਵੀ ਤੜਕੇ ਗਲਤ ਛੁੱਟ ਗਿਆ ਨਾ ਤੇ ਤੜਕੇ ਨੇ ਲੱਤਾਂ ਕੱਢ ਲਈਆਂ ਤੇ ਤਾਂ ਵੀ ਦਿਨ ਛਪਾ ਦੇਣਾ, ਇਹ ਨਹੀਂ ਮੰਨਣੀ ਇਹਨਾਂ ਨੇ।
ਹੂੰ ਹੂੰ। ਇਹ ਨਹੀਂ ਮੰਨਣੀ। ਹੂੰ
ਇਹਦੇ ਕੱਲੀ ਕੱਲੀ ਹੱਡੀ ਜਦੋਂ ਕੱਢਣ ਲੱਗ ਪਿਆ ਨਾ, ਕੱਲੀ ਹੱਡੀ ਰਹਿ ਜਾਂਦੀ ਸੀ ਇਹਦੀ ਥੱਲੇ।
ਹੂੰ। ਹੈ ਵੀ ਕੱਦ ਦੀ ਛੋਟੀ ਬਈ। ਲਾਲ Cheene ਵੀ ਹੁੰਦੇ ਆ?
ਨਹੀਂ, ਇਹ ਕੱਲਾ ਝੋਟਾ, ਕੋਈ ਕੋਈ ਕੱਢ ਦਿੰਦੇ ਆ ਕਾਲਾ ਝੋਟਾ।
ਹੂੰ ਹੂੰ
ਵੀ ਜੰਟਾ ਪਿਓਰ ਆ ਇਹ, ਮੰਨ ਲਾ ਉਹ ਕਮਲਿਆਂ ਦੀ ਜਿਹੜੇ
ਮਿਸ ਮੁਸ
ਹੂੰ
ਹੈਗੇ, ਕਮਲਿਆਂ ਦਾ ਪਿਓਰ ਖੂਨ ਆ ਇਹਦੇ ਚ।
ਹੂੰ।
ਇਹ ਜਿਹੜਾ ਵੱਡਾ ਕਮਲਾ ਆਪ ਹੋਇਆ, ਉਹਦੀ ਡਾਇਰੈਕਟ ਪੋਤਰੀ ਆ ਇਹ।
ਆ ਨੀਲੀ ਉੱਡੀ ਜੰਡ
ਆ ਜਿਹੜੀ ਆਪ
ਬਾਈ ਉਹਨਾਂ ਦੇ ਕਰ ਲਾ ਕਹਿੰਦਾ
ਜੰਡ ਵਾਲੇ
ਬਾੜੇ ਵਾਲੇ ਐਤਕੀ ਜੋੜ ਜਿੱਤੀ ਨੀਲੀ ਹਨਾ, ਉਹ ਜੰਡ ਵਾਲੇ ਗਵਾਚ ਗਈ, ਉਹਦੀ ਸਗੀ ਭੈਣ ਆ।
ਉਹ ਤਾਂ ਬਾਜੀ
ਗਵਾਚ ਗਈ ਕਿੱਦਾਂ, ਚੱਲ ਗਈ ਜਾਂ ਕੋਈ ਚੱਕ ਕੇ ਲੈ ਗਿਆ ਬਾਈ?
ਨਹੀਂ ਨਹੀਂ, ਉਹ ਹੱਥ ਨੇ ਸ਼ਹਿਰ ਚ ਵੜ ਗਈ ਮਗਰੋਂ ਆ ਕੇ।
ਜੰਡ ਵਾਲੇ ਜਿੱਤ ਕੇ
ਹੂੰ। ਕਿੱਥੇ ਉੱਡੀ ਸੀ ਬਾਈ?
ਜੰਡ ਵਾਲੇ।
ਜਾਂ ਕਾਲੀ ਉੱਡੀ ਆ,
ਜੰਡ ਵਾਲੇ। ਉਹਦੀ ਭੈਣ ਆ ਇਹ?
ਹਾਂ, ਉਹਦੀ ਭੈਣ ਆ।
ਕਾਲੀ
ਫਿਰ ਇਹ ਅਸੀਂ ਰੱਖ ਲਈ ਜਦੋਂ ਉਹ ਗਵਾਚ ਗਈ। ਉਦੋਂ ਪਹਿਲਾਂ ਕਾਲੀ ਜਿਹੜੀ ਜਿੱਤੀ ਸੀਗੀ, ਉਹ ਵੀ ਇਹਦੀ ਸਗੀ ਭੈਣ ਸੀਗੀ।
ਬਾਈ ਗੋਲੇ ਲੋ ਨੂੰ ਕੰਮ ਕਰਦੇ ਆ ਪੂਰਾ?
ਇਹ ਉੱਡੇ ਆ ਬਾਈ ਬਾਕੀਆਂ।
ਮੈਂ ਕਿਹਾ ਬਾਈ ਉਹਦੇ ਜਿੰਦਰ ਨੇ ਕੱਪ ਦੇਣਾ ਸੀਗਾ, ਕਹਿੰਦਾ ਜਿਹੜਾ ਗੋਲਾ ਉੱਡੂਗਾ, ਤੇ ਉਹਦੇ ਪੁੱਛੋ ਗੋਲੇ ਕਿਹਨੇ ਕਿਹਦੇ ਗੋਲੇ ਉੱਡੇ ਸੀਗੇ।
ਹਾਂ। ਹੂੰ।
ਲੋਕ ਦੁਨੀਆ ਗਵਾਹ ਸੀਗੀ, ਕਾਲੀ ਫਿਰਦੀ ਸੀ।
ਕਾਲੀ ਫਿਰਦੀ ਸੀ ਕਬੂਤਰੀ।
ਇਹ ਕਿਹੜੇ ਚੋਂ ਆ ਜਾਂਦੀ ਆ ਬਾਈ?
ਇਹ ਬਾਈ ਬਿੰਦਰ ਵਾਲੇ ਕਬੂਤਰ ਜਿਹੜੇ ਆਪਾਂ ਨੂੰ ਕਨਵਰ ਵੀਰ ਨੇ ਜੋੜੀ ਗਿਫਟ ਕੀਤੀ ਆ,
ਹੂੰ।
ਇਹ ਉਹਦੇ ਕਬੂਤਰ ਆ।
ਇਹ ਕੱਦਾਂ ਦੇ ਬਾਈ ਐ ਨਾਟੇ ਆ ਛੋਟੇ ਆ?
ਹਾਂ, ਕੱਦ ਏਡੇ ਏਡੇ, ਮਾਂ ਪਿਓ ਵੀ ਵਿਖਾ ਦਿੰਦਾ, ਇਹਦੀ ਮਾਂ ਵਿਖਾਉਣਾ ਤੁਹਾਨੂੰ।
ਹੂੰ। ਆ ਛੱਡੋ ਵੀਰੇ ਇੱਧਰ ਪਿੰਜਰੇ ਚ।
ਓਏ ਕੱਪੜਾ ਲੈ, ਕੱਪੜਾ ਫੜਾ, ਪੈਰ ਪੈਰ
ਬਸ ਏਦਾਂ ਹੀ ਕਰ ਦੇਣਾ, ਕੋਈ ਗੱਲ ਨਹੀਂ ਬਾਈ, ਇੰਨਾ ਚ ਹੀ ਰਹਿਣਾ, ਕੋਈ ਗੱਲ ਨਹੀਂ।
ਮਾਂ ਪਿਓ
ਲਵੇੜ ਲੈਣਾ ਇਹਨਾਂ ਨੇ।
ਨਹੀਂ ਕੋਈ ਗੱਲ ਨਹੀਂ।
ਆਹ ਮਾਂ ਇਹਨਾਂ ਦੀ
ਹੂੰ।
ਲਿਆ ਲਿਆ, ਬੜੇ ਖੜੇ।
ਆ ਦਿਓ ਵੀਰੇ।
ਇਹ ਤੇ ਪਿਓ ਵੀ ਇਹਦੇ ਬਾਈ ਇਹਨਾਂ ਵਾਲੇ ਖੂਨ 'ਚ ਹੀ ਰੱਖ ਲਓ, ਥੋੜਾ ਜਿਹਾ ਪਾਟਮਾ ਖੂਨ ਆ ਪਿਓ ਘਰ ਦਾ ਹੀ ਆ ਬੱਚਾ ਇਹ।
ਤੁਹਾਡੇ ਵੱਲੀ ਬਈ ਪਿੰਡ ਵੀ ਵੱਡੇ ਆ ਥੋੜੇ ਜਿਹੇ ਹਨਾ, ਮੁਕਤਸਰ ਏਰੀਆ।
ਬਹੁਤ ਵੱਡੇ ਪਿੰਡ ਆ ਜੀ ਸਾਰੇ ਏਰੀਆ ਨਾਲ।
ਬਾਈ ਕਿੰਨੀ ਕੁ ਵੋਟ ਦੇ ਪਿੰਡ ਆ ਸਾਰੇ?
ਸਾਡੇ ਤਾਂ ਬਾਈ 4000 4500 ਵੋਟ ਆ, ਐਡੇ ਐਡੇ ਵੀ ਪਿੰਡ ਆ, ਠੀਕ ਹੈ।
ਹਾਂ। ਹੂੰ
ਨਹੀਂ 3500 ਵੋਟ ਆ ਤਾਂ ਮਾਮੂਲੀ ਗੱਲ ਆ, ਹੈਗੀ ਹੈਗੀ ਆ।
ਹੂੰ ਹੂੰ। ਇਹ ਕਿਹੜੀ ਆ ਬਾਈ? ਬਾਈ ਨੂੰ ਫੜਾ ਦਿੱਤਾ।
ਇਹ ਹੈਗੀ ਆ ਲੀਲੀ ਦੀ ਮਾਂ,
ਨੀਲੀ ਦੀ
ਮਾਂ ਕਾਲੀ ਜਿਹੜੀ ਆਪਣੀ ਜੰਡ ਵਾਲੇ ਉੱਡੀ ਸੀ, ਤੇ ਐਤਕੀ ਜੋਟ ਜਿੱਤੀ ਆ ਇੱਥੋਂ ਬਾੜੇ ਦੇ ਰੱਖ ਕੇ, ਕਿਸੇ ਬਾੜਾ ਦੇ ਰੱਖਾ ਉੱਥੋਂ ਜਿੱਤੀ ਆ।
ਹੂੰ ਹੂੰ ਹੂੰ। ਇਹ ਕਿਹੜੇ ਕਬੂਤਰਾਂ ਚੋਂ ਬਾਈ ਜੀ?
ਇਹ ਬਿੰਦਰ ਵਾਲਿਆਂ ਦੀ ਆ ਬਾਈ, ਫੂਲੇ ਵਾਲੇ ਕਬੂਤਰਾਂ ਦੀ।
ਬਿੰਦਰ ਪੋਲੇ ਵਾਲੇ।
ਹਾਂ,
ਇਹਨੇ ਬਾਈ ਤੁਹਾਨੂੰ ਰਿਜ਼ਲਟ ਕੀਤਾ ਹੋਇਆ, ਕਿਹੜੇ ਕਬੂਤਰਾਂ 'ਚ ਪੈ ਕੇ ਜ਼ਿਆਦਾ ਚੰਗੇ ਉੱਡਦੇ ਆ ਬਿੰਦਰ ਪੋਲੇ ਵਾਲੇ?
ਆਹ ਕਬੂਤਰ ਆ ਬਾਈ ਘਰ ਦੇ ਹੀ ਪੱਠੇ ਆ
ਆਹ ਘਰ ਦੇ ਹੀ ਆ ਬਈ, ਘਰ ਵਾਲਾ ਕਬੂਤਰ ਹੀ ਲਾਇਆ ਸੀ, ਠੀਕ।
ਆਹ ਕਬੂਤਰ 'ਚ ਪੈ ਕੇ ਉੱਡੇ ਆ।
ਆਹ ਕਬੂਤਰ ਚ ਉੱਡੇ ਆ ਵੈ ਕੇ। ਇਹ ਪੁੰਨੂ ਵਾਲਿਆਂ ਦਾ ਪੁਰਾਣਾ ਕਬੂਤਰ ਆ,
ਹੂੰ।
ਪੰਨੂ ਵਾਲਿਆਂ ਨਾਲ।
ਠੀਕ ਹੈ।
ਕੋਈ ਹੋਰ ਬਾਈ ਤਜਰਬਾ ਵੀ ਇਹ ਕਿਹਦੇ ਬਿੰਦਰ ਪੂਲੇ ਵਾਲੇ ਅਸਲ ਵਿੱਚ ਉੱਡਦੇ ਕਿਹੜਿਆਂ 'ਚ ਆ?
ਹੈਂ
ਡਾਕਟਰ ਸਾਹਿਬ ਕੋਈ ਹੋਇਆ ਹੋ ਤਜਰਬਾ ਮਾੜਾ ਮੋਟਾ ਕੋਈ ਵੀ ਉੱਡਦੇ ਕਿਹੜੇ 'ਚ ਆ ਅਸਲੀ?
ਇਹ Cheene ਵੀਰ ਨੂੰ ਜ਼ਿਆਦਾ ਪਤਾ।
ਇਹ ਅਸੀਂ ਤਾਂ ਵੀਰੇ ਜਿਹੜੇ ਨਾਲ ਲਾ ਲਿਆ ਉਸੇ
ਹੂੰ ਹੂੰ।
ਕੀ ਹੁੰਦੀ ਆ ਕਾਲੀ ਨੋਕ ਦੀ
ਨੇ ਉੱਡੇ।
ਇਹ ਕਬੂਤਰ।
ਹਾਂ ਯਾਰ, ਉੱਡਣ ਦਾ ਤਾਂ ਵੀਰੇ ਉਡਾਉਣ ਦਾ ਤਾਂ ਤਜਰਬਾ ਚਾਹੀਦਾ, ਠੀਕ ਹੈ।
ਹੂੰ
ਕਬੂਤਰ ਉੱਡਣਗੇ ਉੱਡਣਗੇ।
ਜਾਂ ਬਸ ਆਹ ਜਾਂਟੇ ਕਾਲੇ ਕਬੂਤਰ ਆ ਬਈ, ਟਰੈਕਟਰ ਤੇ ਉੱਡੀ ਸੀ ਮੋਰ ਨਾਲ ਕਬੂਤਰੀ ਹਰੀ ਲਾਲ ਬਗਲ ਵਾਲੀ ਢੱਲ ਖਰੇ
ਆ ਗਿਆ ਆਪਣੇ ਮੋਰ ਨਾਲ ਟਰੈਕਟਰ ਦੇ ਉੱਡੀ ਸੀਗੀ,
ਹੂੰ।
ਜਾਂਟੇ ਕਾਲੇ।
ਹਾਂਜੀ ਬਾਈ।
ਇਹ ਉਹਦਾ ਪਿਓ ਆ।
ਲਓ ਵੀ ਮਿੱਤਰੋ ਕਰ ਲਓ ਦਰਸ਼ਨ ਬਾਬੇ ਜਾਂਟੇ ਵਾਲਿਆਂ ਦੇ।
ਉਹ ਭਿੰਦਰ ਵਾਲੇ ਕਬੂਤਰ ਪੁਰਾਣੇ ਉੱਥੋਂ ਸਿੰਘਪੁਰ। ਹਾਂ,
ਇੱਕੇ ਖੰਭ ਆ ਬਾਈ ਇਹਦੀ ਪੂੰਛ 'ਚ,
ਜਿਆਦੇ ਅੱਠਾਂ ਪੂਛ ਬਈ ਇਹਦੇ ਕਬੂਤਰ ਦੇ ਮੱਝਾਂ ਆ ਜਾਂਟੇ ਕਾਲੇ
ਹਾਂ, ਕਾਲੇ ਪੁੰਜੇ ਦਾ ਕਬੂਤਰ ਹੈ, ਖੰਭ ਕਾਲੇ ਖੱਟੀਆਂ ਅੱਖਾਂ ਦੋ ਆ।
ਬਾਬੇ ਜੰਟ ਵਾਲੇ। ਇਹ ਬਾਈ ਤੁਹਾਡੇ ਕੋਲ
ਆ ਨਾਲ ਮਾਂ ਆ, ਉਹਦੀ ਨਾਲ ਕਬੂਤਰੀ ਲੱਗੀ ਵੀ ਹੈ ਇਹ ਕਬੂਤਰ ਦੇ।
ਮਿੱਸਾਂ ਪਾਈਆਂ ਕਬੂਤਰਾਂ ਦੇ ਵਿੱਚ।
ਇਹ ਕਿਹੜੇ ਕਬੂਤਰਾਂ ਚੋਂ ਬਾਈ?
ਜਾਂ ਇਹ ਜਾਂਟੇ ਵਾਲੇ ਆ ਕਬੂਤਰ, ਆ ਵੀ ਆ ਜਾਂਟੇ ਵਾਲੇ ਪੁਰਾਣੇ
ਇਹ ਵੀ ਜਾਂਟੇ ਵਾਲਿਆਂ ਦੀ ਆ
ਆਹ ਫੜਾ, ਆਹ ਕਬੂਤਰੀ ਫੜਾਓ ਵੀਰੇ ਇੱਕ ਮਿੰਟ, ਪੈਰ ਚੈੱਕ ਕਰਾ ਦਈਏ ਇਹਦੀ।
ਭਿੰਦਰ ਕੇ ਵਾਲੇ।
ਆਹ ਪੈਰਾਂ ਤੇ ਮਾਰਕ ਨਹੀਂ ਫੋਕਸ ਬਾਈ ਇਹਦੇ, ਅੱਖਾਂ ਤੇ ਮਾਰ। ਇਹ ਵੀ ਬਾਈ ਜੰਟ ਵਾਲਿਆਂ ਚੋਂ ਆਹ ਕਬੂਤਰੀ ਆ ਜਿਹੜੀ ਹੱਥ
ਹਾਂ, ਇੱਕ ਆ ਵੀ,
ਆਪਣੇ।
'ਚ ਦੇਖੀ ਜਾਂਦੇ ਆਪਾਂ।
ਹਾਂ ਹਾਂ ਹਾਂ,
ਆ ਵੀ ਜਾਂਟੇ ਵਾਲਿਆਂ ਚ
ਖੜ ਜਾ ਵਿਖਾਉਣਾ
ਆ ਛੱਡਿਓ ਵੀਰੇ, ਇੱਕ ਇੱਕ ਦਿਖਾ ਦਿਓ ਬਾਈ।
ਆ ਵੀ ਬਾਈ ਪਿਓਰ ਜਾਂਟੇ ਵਾਲਿਆਂ ਦਾ ਜਮਾ।
ਵਿਖਾਤਾ
ਇਹ ਨਾਰਾ ਬਾਈ?
ਹਾਂ ਹਾਂ, ਆ ਵਿਖਾਉਣਾ, ਆ ਵਿਖਾਤਾ
ਵਿਖਾਤਾ ਟਰੈਕਟਰ।
ਹਾਂਜੀ ਬਾਈ ਜੀ, ਆਹ ਨਾਰਾ ਜੀ,
ਕਬੂਤਰੀ ਵਿਖਾਤੀ ਹੈ। ਇਹ ਨਾਰਾ,
ਇਹਦੀ ਉੱਡੀ ਲਾ ਦਾ।
ਨਹੀਂ ਨਹੀਂ, ਫੀਮੇਲ ਫੀਮੇਲ ਹੈ, ਮਾਦੀ ਹੈ, ਮਾਦੀ ਮਾਦੀ ਗਾਂ।
ਇਹ ਮਾਦ ਕਾਲੇ ਖੰਭ ਵਾਲੀ। ਹਾਂ, ਇਹ ਮਾਦੀ ਆ
ਹਾਂ, ਇਹਨਾਂ ਦੀ ਲਾਦ ਉੱਡੀ ਆ ਵੀਰੇ,
ਹੂੰ।
ਬਈ ਸਾਰਿਆਂ ਦੀ ਜਿਹੜਿਆਂ ਦੀ ਉੱਡਦੀ ਆ ਲਾਦ ਆ।
ਮੈਸਾਂ ਪਾਈਆਂ ਹਨਾ ਵਿੱਚ
ਲੈ ਮਿੱਤਰੋ ਕਰ ਲਓ ਦਰਸ਼ਨ ਬਾਈ, ਹਰ ਕੋਈ ਇਹਦਾ ਕਬੂਤਰ ਛੇਤੀ ਵੱਡੇ ਦਿਖਾਉਂਦਾ ਨਹੀਂ।
ਨਹੀਂ ਆਪਾਂ ਸਾਰੇ
ਪੱਠੇ ਇਹ ਵੀ ਰੱਖੇ ਆ ਕਹਿੰਦੇ
ਇਹ ਵੀ ਕਸਮ ਨਾ ਵੀ ਆਪਣੇ ਵੱਡੇ ਨਹੀਂ ਗੇ ਮੁੱਢ ਹਨਾ, ਇਹ ਥਰਡ ਜਨਰੇਸ਼ਨ ਆ ਜਿਹੜੀ ਦਿਖਾਈ ਜਾਂਦੇ, ਜਿਹੜਾ ਆਪਣੇ ਕੋਲੇ ਮੁੱਢ ਵੀ ਬੈਠੇ ਆ ਹਜੇ ਇਹਨਾਂ ਦੇ ਗਾਂ।
ਹੂੰ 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 ਹੂੰ। ਟਾਈਮ ਤੇ ਕਰੀ ਬਈ ਆ ਕਬੂਤਰ ਨੂੰ।
ਆ ਗਿਆ।
ਇਹ ਆ ਬਾਬੇ ਜੰਟੇ ਵਾਲੇ ਆ ਜੀ।
ਭਿੰਦਰ ਵਾਲੇ ਸਾਡੇ ਕੋਲ ਤਾਂ ਸਿੰਘਪੁਰੋਂ ਆਏ ਆ ਵੀਰੇ, ਐਵੇਂ ਆ ਤੈਨੂੰ ਆਖ ਕੇ। ਜੋੜੀ ਆਈ ਸੀ ਉੱਥੋਂ, ਸਿੰਘਪੁਰ ਵਾਲੀ ਜੋੜੀ ਤੋਂ ਬਣੀ।
ਆਹ ਕਿਹੜਾ ਕਬੂਤਰ ਆ ਬਾਈ?
ਇਹ ਵੀ ਜੰਟੇ ਵਾਲਾ ਬਾਈ, ਪਿਓਰ।
ਆ ਦਿਖਾ ਦੇ ਕੈਮਰੇ, ਖੱਟੀਆਂ ਅੱਖਾਂ 'ਚ ਆ ਗਿਆ ਇਹ, ਉਹ ਦੂਏ ਚਿੱਟੀਆਂ ਅੱਖਾਂ 'ਚ ਸੀਗੇ।
ਆਹ ਤਾਂ ਸਾਧ
ਦੁਮ ਤੇ ਮਾਰ ਦੇ ਬਾਈ। ਪੈਰਾਂ ਤੇ।
ਆਹ ਵਿਖਾਤਾ ਸੀ ਕਬੂਤਰ ਜੀ ਨੇ। ਕਬੂਤਰ ਦੀ ਛੱਡੇ।
ਲਓ ਬਣਾ ਬਾਈ।
ਆ ਵੀ ਆ ਚੀਨੇ ਆ, ਜੰਟੇ ਵਾਲੇ ਹੀ ਇਹ ਆ।
ਇਹ ਵੀ ਬਾਈ ਚੀਨੇ ਵਾਲੇ ਉਹ ਚ ਜੰਟੇ ਬਾਬੇ ਵਾਲੇ ਚ ਬਣੇ।
ਬਾਬੇ ਵਾਲਿਆਂ ਦੇ ਆ ਪਿਓਰ ਚੀਨੇ। ਇਹ ਕਬੂਤਰ ਹੈ ਨਹੀਂ ਗੇ, ਬਹੁਤ ਘੱਟ ਰਹਿ ਗਏ। ਇਹ ਮੂਸੀ ਬਾਈ ਕੋਲੇ ਹੈਗੇ ਆ ਇਹਨਾਂ ਕਬੂਤਰਾਂ ਚੋਂ ਚੀਨੇ। ਨਹੀਂ ਹੋਰ ਬੰਦੇ ਕੋਲੇ ਵੇਖੋ, ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਲੇ ਹੋਣਗੇ।
ਇਹ ਬਾਈ ਮਿਸ ਪੈ ਕੇ ਬਣਦੇ ਆ ਜੋ ਆਪ ਹੀ ਇਦਾਂ ਦੇ ਕੱਢਦੇ ਆ?
ਨਹੀਂ ਨਹੀਂ, ਆਪ ਹੀ ਇਦਾਂ ਦੇ ਕੱਢਦੇ ਆ।
ਕਾਲੇ ਸੀ, ਚੀਨੇ ਹੋ ਗਏ ਝਾੜ ਝਾੜ ਸਾਰੇ।
ਅੱਛਾ, ਕਾਲੇ ਕੱਢ ਦਿੰਦੇ ਆ।
ਜਿਹੜੀ ਇਹਦੀ ਮਾਂ ਸੀ ਨਾ ਬਾਈ, ਬਹੁਤ ਬਹੁਤ ਬਾਜ਼ੀਆਂ ਜਿੱਤੀ ਸੀ, ਆਪਦੇ ਹੱਥੀਂ ਛੱਡੀ ਜੰਟੇ ਦੀ। ਉਹ ਮੰਨ ਲਾ ਹਾਂ, ਸਾਡੇ ਕੋਲੇ ਚੱਕੀ ਚਕਾਈ ਆ ਗਈ ਸੀ ਉਹ।
ਇਹਦੀ ਮਾਂ?
ਆਹ ਸਾਧ ਵਾਲੇ ਕਬੂਤਰ ਆ ਜਾਂ ਬਸ ਅਲੱਗ ਸਾਡੇ ਕੋਲ।
ਆਹ ਕਿਹੜੇ ਕਬੂਤਰ ਆ ਬਾਈ?
ਇਹ ਸਾਧ ਵਾਲੇ।
ਸਾਧ ਵਾਲੇ।
ਇੱਧਰ ਫਿਰਦਾ ਸਾਧ ਵਾਲਾ, ਕਾਲੀਆਂ ਅੱਖਾਂ।
ਦਿਖਾਈ ਬਾਈ।
ਕਾਲੀਆਂ ਅੱਖਾਂ ਦਾ।
ਇਹ ਬਾਈ ਹਰੀਆਂ ਅੱਖਾਂ ਦੇ ਆ?
ਹਾਂ, ਹਰੀਆਂ ਅੱਖਾਂ ਦੇ ਬਾਈ।
ਹਰੀਆਂ ਅੱਖਾਂ ਦੇ ਲਾਲ ਚੀਨੇ ਹੈ ਬਾਬੇ ਸਾਧ।
ਐਸ ਖੁੱਡੇ ਚ।
ਆ ਵੀ ਅੱਖ ਦਿਖਾ ਬਈ।
ਕਿੱਧਰ ਗਿਆ? ਬਾਬੇ ਨੂੰ ਫੜਾ ਦੇ ਬਾਬਾ ਆਈ।
ਬਈ ਇਹ ਬਾਈ ਜਮਾਂਦਰੂ ਹੀ ਇਹ ਇੰਨੇ ਕੁ ਲਾਲ ਚੀਨੇ ਹੁੰਦੇ ਜਾਂ ਪਹਿਲਾਂ ਜ਼ਿਆਦਾ ਲਾਲ ਚੀਨੇ ਦੇ ਬੜੇ ਹੋ ਕੇ ਝੜਦੇ ਆ?
ਮਾੜੇ ਮੋਟੇ ਵੱਧ ਲਾਲ ਚੀਨੇ ਹੁੰਦੇ ਆ, ਬਾਅਦ ਚ ਇੰਨੇ ਕੁ ਰਹਿ ਜਾਂਦੇ ਆ।
ਬੜੇ ਹੋ ਕੇ ਝੜਦੇ ਆ, ਜਾਣੀ ਕਿ ਸ਼ਕਲ ਸੂਰਤ ਬਦਲਦੇ ਆ।
ਮੰਨ ਲਾ ਇਹਨਾਂ ਦੇ ਪਿਓ, ਜਿਹੜਾ ਇਹਨਾਂ ਪਿਓ ਆ, ਉਹਦੇ ਦੋ ਚੋਟੀ ਇੱਕ ਲਾਲ। ਦਾਦਾ ਇਹਦਾ।
ਦੂਰੋਂ ਦਿਖਾਈ ਬਈ ਪੂਰਾ ਕਬੂਤਰ ਕੈਮਰੇ ਚ ਲੈ ਲਾ। ਇਹ ਹਰੀਆਂ ਅੱਖਾਂ ਚ ਆ ਜਾਂਦੇ ਆ।
ਉਹ ਜਮਾਂ ਲਾਸਟ ਖੁੱਡੇ ਜਾ ਬੂਟੇ।
ਮਾਰਿਓ।
ਹਾਂ, ਸਾਧ ਵਾਲੇ ਨੇ ਆਹ ਕੱਢੀਆਂ ਜਾਂ ਬਸ। ਧੌਣਾਂ ਚ ਜਾਂਦੀਆਂ।
ਇਹ ਐਂ ਕੱਢਦੇ ਆ ਇਹ।
ਇਹ ਬਾਬੇ ਸਾਧ ਵਾਲੇ ਕੱਢਦੇ ਜੀ?
ਹਾਂ, ਇਹ ਸਾਧ ਵਾਲੇ ਕੱਢਦੇ ਆ। ਅੱਖਾਂ ਦੇ ਇਹਨਾਂ ਦੇ।
ਸਾਹਮਣੇ ਆ ਫੜ।
ਅੱਛਾ, ਛੋਟੇ ਹੁੰਦੇ ਜਿਹੜੇ ਬਾਬੇ ਸਾਧ ਵਾਲੇ ਵੀ ਐਵੇਂ ਦੇ ਹੁੰਦੇ ਆ।
ਇਹਨਾਂ ਦੀ ਖਾਸੀਅਤ ਆ ਬਾਈ ਯਾਰ, ਇੱਕ ਇਹ ਦੇਖੀ ਅਸੀਂ ਵੀ ਜਿੱਦੇ ਹਾਂ, ਕਮੰਡਲੇ ਵੀ ਕੱਢਦੇ ਬਾਈ, ਵੀ ਜਿੱਦੇ ਕਬੂਤਰ ਸਮਝ ਲਾ ਲੋਕ ਕਹਿੰਦੇ ਨਾ ਸਾਡੇ ਅੰਦਰ ਵੜ ਗਏ, ਹਨਾ, ਉਹਦੇ ਇਹ ਉੱਡਦੇ ਆ।
ਇਹ ਕਮੰਡਲੀ ਆ ਜਾਂਦੀ ਆ ਬਾਈ। ਅੱਛਾ, ਲੋ ਦੇ ਵੈਰੀ ਆ।
ਹਾਂ, ਜੇ ਜਦੇ ਜਾਂ ਤਾਂ ਜਿੱਦੇ ਇਕੱਠੇ ਹੋ ਜਾਣ ਜੰਟੇ ਵਾਲੇ ਹਨਾ, ਲਾਏ ਵੇ ਆ ਪੱਠੇ ਤੇ ਇਹਨਾਂ ਦੇ ਜੇ ਆਪਸ ਮੇਂ ਅੜ ਜਾਣ ਨਾ, ਫਿਰ ਇੱਕ ਅੱਧੇ ਦੀ ਤਾਂ ਲਾਸ਼ ਹੀ ਆਉਂਦੀ ਹੈ।
ਪੂਰਾ ਕਬੂਤਰ ਦਿਖਾਈਂ ਬਾਬੇ ਜਨ ਤੇ ਆਹ ਕੀ ਆ। ਵੱਡੇ ਪਹਿਲਾਂ ਛੋਟੇ ਆ ਜਾਂਦੇ, ਝੜ ਕੇ ਬਣਦੇ ਆ ਹਨਾ ਬਾਈ, ਵੱਡੇ ਹੋ ਕੇ। ਇਹ ਬਾਈ ਇਹਦੀਆਂ ਪਲਕਾਂ ਵੀ ਲਾਲ ਆ।
ਲਾਲ, ਹਾਂ, ਪਲਕਾਂ ਲਾਲ ਹੋਣਗੀਆਂ ਜਮਾਂਦਰੂ ਬੱਚਿਆਂ ਦੀਆਂ। ਜਦੋਂ ਬਦਾਮ ਪਾਉਣ ਲੱਗ ਗਏ ਆਪਾਂ, ਕੱਢ ਗਏ ਹਨਾ, ਕੱਢ ਲਏ ਇਹ, ਉਦੋਂ ਆਹ ਨੋਕ ਇੱਥੋਂ ਉੱਤੋਂ ਗੁਲਾਬੀ ਤੇ ਘੇਰੇ ਫੁੱਲ ਗੁਲਾਬੀ ਕਰ ਦੇਣੇ ਆ ਇਹਨਾਂ।
ਆ ਲਓ ਜੀ।
ਆ ਵੀ ਸਾਧ ਵਾਲਿਆਂ ਦਾ ਡੱਬਾ।
ਸਾਹਮਣੇ ਆ ਛੱਡੇ।
ਅੱਛਾ, ਡੱਬੇ ਵੀ ਕੱਢਦੇ ਆ ਬਈ ਸਾਧ
ਹਾਂ, ਕੱਢਦੇ ਬਈ।
ਇਹ ਵੱਡੇ ਕਬੂਤਰ ਦਾ ਪੁੱਤ ਆ ਸਾਧ ਵਾਲੇ ਦਾ?
ਹਾਂ, ਹਾਂ।
ਜਿਹੜਾ ਵੱਡਾ ਕਬੂਤਰ ਆ ਮੇਨ, ਉਹਦੀ ਔਲਾਦ ਆ ਜੀ ਇਹ ਸਾਰੀ?
ਹਾਂ, ਉਹਦੀ, ਉਹਦੀ।
ਖੋਟੇ ਵਾਲਿਆਂ ਚੋਂ ਹੀ ਲੱਗਦੇ ਨੇ ਇਹ, ਹਨਾ? ਜਿਵੇਂ ਖੋਟਿਆਂ ਵਾਲੇ ਹੁੰਦੇ ਆ।
ਨਾ, ਨਾ, ਇਹ
ਇਹ ਤਾਂ ਸਾਧ ਵਾਲੇ ਜੀ, ਖੋਟੇ ਵਾਲੇ ਤਾਂ ਬਾਹਲੇ ਪਿੱਛੋਂ ਬਣੇ ਆ। ਇਹ ਤਾਂ ਬਾਹਲੇ ਪਹਿਲਾਂ ਬਣੇ ਆ ਕਬੂਤਰ।
ਇਹ ਅੰਦਰਲੀ ਸਾਈਡ ਏਦਾਂ ਮੌਜ ਵੀ ਕੱਢਦੇ ਆ ਬਾਈ, ਹੈਂ?
ਕੱਢ ਦਿੰਦੇ, ਕੱਢ ਦਿੰਦੇ ਆ, ਉੱਤੇ ਡੱਕੇ ਵੀ ਕੱਢ ਦਿੰਦੇ ਆ। ਬਾੜੇ ਟੀਰੇ ਟਾਂਗੇ ਜ਼ਿਆਦੇ ਕੱਢਦੇ ਆ ਇਹ।
ਸਫੇਦ ਚਿੱਟੇ ਵੀ ਕੱਢਦੇ ਆ ਬਾਈ?
ਜਮਾਂ ਕੱਢਦੇ ਸਫੈਦ ਚਿੱਟੇ, ਉਹ ਛੋਟੇ ਹੋਣਗੇ ਜੇ ਸਫੈਦ ਚਿੱਟੇ ਹੋਣਗੇ ਸ਼ਾਹ।
ਹਲੋ ਡਾਕਟਰ ਸਾਹਿਬ।
ਆ ਫੀਮੇਲ ਆ। ਹਾਂ, ਇਹ ਸਾਧ ਵਾਲਿਆਂ ਦੀ ਤੇ ਧੰਨੇ ਵਾਲਿਆਂ ਦੀ ਮਿੱਸੀ ਹੈ।
ਧੰਨੇ ਵਾਲਿਆਂ ਦੀ ਤੇ ਸਾਧ ਵਾਲਿਆਂ ਦੀ
ਮਿੱਸੀ ਹੈ। ਵੀ ਐਵੇਂ ਤੁਹਾਨੂੰ ਕਹਿ ਦਈਏ ਵੀ ਬਈ ਇਹ ਵੀ ਪਿਓਰ ਆ ਹਨਾ, ਜਿਹੜੀ ਚੀਜ਼ ਹੈਗਾ ਜਿਹਦੇ ਚ ਜਿੰਨਾ ਖੂਨ ਆ ਓਨਾ ਹੀ ਦੱਸਾਂਗੇ ਅਸੀਂ।
ਇਹ ਬਾਈ ਝੜ ਕੇ ਬਣੀ ਐ ਜੀ, ਇਹ ਜਮਾਂਦਰੂ ਹੀ ਐਵੇਂ ਦੀ ਆ?
ਝੜ ਕੇ ਬਣੀ।
ਪਹਿਲਾਂ ਕਿਹੋ ਜਿਹੀ ਤੀ ਬਾਈ?
ਪਹਿਲਾਂ ਇਹ ਥੋੜੀ ਥੋੜੀ ਰੱਤੀਆਂ ਡੱਬੀਆਂ ਸੀ, ਝਾੜ ਕੇ ਹੌਲੀ ਹੌਲੀ ਚੀਨੀਆਂ ਐਂ ਹੌਲੀ ਹੌਲੀ।
ਚੀਨੀਆਂ ਬਣ ਗਈਆਂ।
ਲਾਲ ਚੀਨੀਆਂ ਬਣ ਗਈਆਂ।
ਆ ਲਓ ਜੀ। ਆਹ ਕਿਹੜਾ ਕਬੂਤਰ ਆ ਜਾਂਦੇ ਆ ਬਾਈ?
ਇਹ ਆਪਾਂ ਨੂੰ ਸਿੰਘ ਚਾਚਾ ਸਿੰਘਪੁਰੇ ਸੇ ਚੰਨਾ, ਠੀਕ ਹੈ, ਚਾਚਾ ਬਹੁਤ ਜ਼ਿਆਦਾ ਨਾਈਸ ਤੇ ਨਾਮੀ ਬੰਦਾ ਸੀ। ਉਹਨੇ ਗਿਫਟ ਕੀਤਾ ਸੀ ਬੱਚਾ ਬਾਈ ਅਮਨੇ ਨੂੰ। ਤੇ ਫਿਰ ਇਹ ਬਾਈ ਬਾਜ਼ੀਆਂ ਛੱਡਿਆ ਸੀ। ਬਹੁਤ ਬਾਜ਼ੀਆਂ ਐਂਡ ਹੀ ਕਰਾਇਆ ਬਾਜ਼ੀਆਂ ਤੇ ਇਹਨੇ, ਤੇ ਗਾਂਹ ਮੁੜ ਕੇ ਇਹਦੇ ਬੱਚਿਆਂ ਨੇ ਵੀ ਐਂਡ ਕਰਾਇਆ।
ਇਹ ਬਾਈ ਆਹ ਕਿਹੜਿਆਂ ਚੋਂ ਜਾਂਦਾ ਗਾ ਬਾਈ ਇਹ?
ਇਹ ਬਈ ਸਰਦਾਰ ਨੇ ਦਿੱਤੀ ਜੋੜੀ ਚਾਚੇ ਨੂੰ। ਵੱਡੀ ਦਿਆਲਿਆਂ ਦੀ। ਦਿਆਲੇ। ਉਹਨਾਂ ਨੇ ਕਿਹਾ, ਦਿਆਲਿਆਂ ਦਾ ਕਹਿ ਕੇ ਦਿੱਤਾ ਸੀਗਾ।
ਦਿਆਲਿਆਂ ਦਾ।
ਹਾਂ।
ਬਾਦਲ ਵਾਲੇ ਦਿਆਲੇ।
ਉੱਤੋਂ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਪੂਰਾ ਕੈਮਰੇ 'ਚ ਕਰੀਂ ਬਾਈ ਇਹਨੂੰ। ਕਰਿਓ ਵੀਰੇ। ਛਾਂ ਕਰ ਦੇ ਥੋੜੀ ਜਿਹੀ।
ਧੂਈ ਤੇ ਖੰਭ ਕਾਲੇ ਕੱਢ ਜਾਂਦੇ ਆ ਇਹ। ਨਾਲੇ ਪੁਰਾਣੇ ਕੱਟੀਆਂ ਵਾਲੇ। ਹੇਠਾਂ ਭੱਬੂ ਸੀ ਲਾ।
ਦੇਖਣ ਨੂੰ ਕਬੂਤਰ ਸਾਊ ਲੱਗਦੇ ਆ ਬਾਈ, ਕਿਵੇਂ ਉੱਡਦੇ ਆ? ਪੱਧਰੇ ਉੱਡਦੇ ਆ, ਉੱਚੇ?
ਨਹੀਂ, ਨਹੀਂ, ਰੱਬ ਚ ਵੜਿਆ, ਰੱਬ ਚ ਵੜਿਆ।
ਰੱਬ ਚ ਧੱਸ ਕੇ ਉੱਡਦੇ ਆ ਬਾਈ।
ਇਹ ਨਹੀਂ ਸਾਊ ਸੂ।
ਦੇਖਣ ਨੂੰ ਇਹ ਸਾਊ।
ਦੇਖਣ ਨੂੰ ਕਬੂਤਰ ਬਹੁਤ ਸਾਊ ਆ ਹਨਾ?
ਹਾਂ, ਵੇਖਣ ਨੂੰ ਸਾਊ।
ਆਹ ਕਿਹੜਾ ਕਬੂਤਰ ਆ ਇਹਦਾ ਬਾਈ?
ਵਾਲੇ ਜਿਹੜੇ ਭੱਬੂ ਚਿੱਟੀਆਂ ਖੱਟੀਆਂ।
ਪੁਰਾਣੇ ਜਮਾਂ ਮੁੱਢ ਕਬੂਤਰ ਹਨਾ, ਸਟਾਰਟਿੰਗ ਆ ਕਬੂਤਰ ਆ ਜੰਟੇ ਵਾਲੇ ਜਿਹੜੇ ਬਹੁਤ ਜ਼ਿਆਦਾ ਪੁਰਾਣਾ, ਇਹ ਹੋਊਗਾ 18-19 ਸਾਲਾਂ ਦਾ ਕਬੂਤਰ। ਇਹ ਬਾਈ ਦੇ ਨਾਲ ਹੁੰਦਾ ਸੀਗਾ ਜੰਟੇ ਦੇ, ਉਹ ਭਿੰਦਰ ਹੀ ਸੀ ਨਾ ਉਹਦਾ ਨਾਂ? ਹਾਂ, ਇਹ ਭਿੰਦਰ ਦੇ ਹੱਥੀਂ ਦਿੱਤਾ ਹੋਇਆ ਕਬੂਤਰ ਆ ਇਹ।
ਜੋਤਾਂ ਬਣਦੀਆਂ ਬਈ ਅੱਖਾਂ 'ਚ, ਤਾਂ ਕਿ ਨੀਚੇ ਨੂੰ ਖੇਡਦੇ ਇੱਕ ਚੱਕ 'ਚ।
ਇਹ ਕੱਢਦਾ ਪੂਛ ਕਾਲੇ ਖੰਭਾਂ ਵਾਲੇ ਹਨਾ, ਦੋ ਸ਼ਾਹ ਅੱਖੇ ਕਾਲੀਆਂ ਜਵਾੜੀਆਂ ਦੇ।
ਉਹ ਢੂਈ ਤੇ ਖੰਭ ਕਾਲੇ ਹੋਣਗੇ ਇਹਦੇ ਬਾਈ।
ਹੈਗੇ ਆ ਬਾਈ ਇਹਦੇ।
ਹਾਂ।
ਜੰਟੇ ਬਾਬੇ ਵਾਲਾ ਜਿਹੜਾ ਤੁਹਾਡੇ ਲਵੇ ਜਾਣ ਕੇ ਨਸਲ ਬਣੀ, ਇਹ ਮੁੱਢ ਆ, ਪਹਿਲਾ ਕਬੂਤਰ ਆ ਇਹ।
ਬਹੁਤ ਪੁਰਾਣਾ ਕਬੂਤਰ ਆ।
ਜੰਟੇ।
ਮਤਲਬ ਵੀ ਹਜੇ ਵੀ ਵੀਰੇ ਆ ਅਸਾਂ ਜਿਹੜੇ ਆਪਾਂ ਦਿਖਾਈ ਜਾਂਦੇ ਆ ਨਾ, ਇਹ ਸਾਰੇ ਪੱਠੇ ਪੱਠੀਆਂ ਵਿਖਾਈ ਜਾਂਦੇ ਆ। ਵੱਡੇ ਮੁੱਢ ਕਬੂਤਰ ਨਹੀਂ ਗੇ।
ਜੀ।
ਠੀਕ ਹੈ, ਤੁਹਾਨੂੰ ਪਤਾ ਹੀ ਆ ਮੁੜ ਕੇ।
ਨਹੀਂ ਨਹੀਂ, ਸਹੀ ਹੈ ਜੀ।
ਕਿ ਜਵਾਬਦੇਹ ਨਹੀਂ ਹੁੰਦਾ।
ਜੰਟੇ ਬਾਬੇ ਵਾਲੀ ਕੁੱਲ ਨਸਲ ਹੀ ਹੈ ਜੀ ਫਿਰ ਤਾਂ ਤੁਹਾਡੇ ਕੋਲੇ।
ਸਾਡੇ ਕੋਲੇ ਨਸਲ ਤਾਂ ਹੈ ਵੀਰੇ। ਸਾਡੇ ਕੋਲੇ ਜੰਟੇ ਬਾਬਿਆਂ ਦਾ ਰਿਕਾਰਡ ਵੀ ਆ, ਸਾਡੇ ਨਾਲ ਬਹਿ ਕੇ ਕੋਈ ਵੀ ਗੱਲਬਾਤ ਵੀ ਕਰ ਸਕਦਾ ਜੇ ਕਿਸੇ ਨੂੰ ਸ਼ੱਕ ਹੋਵੇ। ਠੀਕ ਹੈ ਵੀ ਇਹਨਾਂ ਦੇ ਪਿਓ ਦਾਦੇ ਪੜਦਾਦੇ ਕਿੱਥੋਂ ਸ਼ੁਰੂ ਹੋਏ, ਕਿੱਥੋਂ ਨਹੀਂ ਹੋਏ, ਇਹ ਵੀ ਆਪਾਂ ਨੂੰ ਪਤਾ ਮੁੱਢ।
ਹੋਰ ਕੋਈ ਕਬੂਤਰ ਬਾਈ ਜਿਹੜਾ ਜਿੱਤਿਆ ਕੋਈ ਦਿਖਾਉਣ ਰਹਿ ਗਿਆ ਹੋਵੇ?
ਓਏ ਦੂਸਰਾ ਜੋਤੇ, ਉਹ ਚ ਕਾਲੇ ਚੀਨੇ ਦੋ ਕਬੂਤਰ ਲੈ ਕੇ ਆਈਂ ਆ ਜਾਲ ਚ।
ਬਈ ਜਿਹੜੀ ਬਰਕੰਦੀ ਉੱਡੀ ਸੀ, ਉਹ ਕਿਹੜੇ ਕਬੂਤਰਾਂ ਚੋਂ ਸੀਗੀ ਆਪਣੀ? ਬਰਕੰਦੀ ਦੂਸਰ ਉੱਡੀ ਸੀਗੀ।
ਜਿਹੜੀ ਬਰਕੰਦੀ ਉੱਡੀ ਸੀ? ਜਿਹੜੀ ਬਰਕੰਦੀ ਉੱਡੀ ਸੀ ਯਾਰ, ਉਹ ਦੂਸਰੇ ਵਾਲਾ ਕਬੂਤਰ ਸਾਡਾ ਸੀਗਾ, ਮਾਂ ਉਹਦੀ ਆਈ ਗਈ ਸੀਗੀ। ਹਾਂ, ਮੰਨ ਲਾ ਵੀ ਉਹ ਨਹੀਂ, ਕਬੂਤਰ ਵੀ ਕਿਉਂ ਦੂਸਰਾ ਵਾਲਾ ਸੀ, ਕਾਲਸਰਾ ਵਾਲਾ ਆਇਆ ਸੀਗਾ ਕਬੂਤਰ ਜਿਹੜਾ ਫੜਿਆ ਸੀਗਾ। ਉਹ ਪਹਿਲੇ ਸਾਲ ਲੀਕ ਵਾਲੀ ਜਿਹੜੀ ਉੱਡੀ ਆ, ਉਹ ਸਾਡੇ ਕਬੂਤਰਾਂ ਦੀ ਹੈ ਨਹੀਂ ਸੀ ਬਾਈ, ਐਵੇਂ ਤੈਨੂੰ ਆਖ ਕੇ ਆਏ ਗਏ ਦੀ ਸੀਗੀ।
ਕਬੂਤਰੀ ਤੁਹਾਡੇ ਕੋਲ ਆ ਬਈ ਉਹ?
ਹੈਂ?
ਕਿਉਂ?
ਜੋੜਾ ਤਾਂ ਵੱਡਾ ਮੇਨ ਆ ਜਿਹਦੇ ਪਰ ਉਹ ਪਰ ਆਏ ਕਿਆਂ ਦੀ ਸੀਗੀ ਉਹ ਲੀਕ ਵਾਲੀ।
ਜੋੜਾ ਤਾਂ ਹੈਗਾ।
ਆਹ ਕਿਹੜਿਆਂ ਦੀ ਆ ਬਾਈ?
ਸੂਲੇ ਵਾਲੇ ਤੇ ਜੰਟੇ ਦੇ ਯਾਰ।
ਇਹ ਬਿੰਦਰ ਪੂਲੇ ਵਾਲਾ ਪਲੱਸ?
ਨਹੀਂ ਨਹੀਂ, ਸੂਲੇ ਕੇ ਵਾਲੇ ਕਬੂਤਰ ਆ ਇਹ।
ਜਿਹੜੇ ਸੂਲੇ ਕੇ ਵਾਲੇ ਚੀਨੇ ਕਬੂਤਰ ਆ।
ਸੂਲੇ ਕਾਲੇ।
ਇਹਦੇ ਦੋ ਮਿੱਸਾਂ ਨੇ।
ਦੋ ਮਿੱਸਾਂ ਹੋ ਗਈਆਂ ਇਹ ਚ। ਇਹ ਕਿਹੋ ਜਿਹੇ ਕੱਢਦਾ ਬਾਈ ਗਾਂਹ ਬੱਚੇ?
ਇਹ ਬਾਈ ਕਾਲਸਰੀਆਂ ਖੱਟੀਆਂ ਅੱਖਾਂ ਦੀਆਂ।
ਹਾਂ, ਉੱਡਦੇ ਕਿਵੇਂ ਆ ਬਾਈ?
ਬਹੁਤ ਜ਼ਿਆਦਾ ਚੰਗੇ, ਜਿੰਨੇ ਵੀ ਕਹਿ ਦੇ।
ਉੱਚੇ ਵੀ ਉੱਡਦੇ ਆ ਵਿੱਚੋਂ ਵੀਰੇ ਇਹਨਾਂ ਦੇ।
ਬੂਟੇ ਦੂਸਰਾ ਵਾਲੇ।
ਬਾਈ ਬਾਹਰ ਰੋਕਾ ਕਿੰਨਾ ਕੁ ਇਹਨਾਂ ਚ?
ਹੈਂ?
ਇਹ ਕਬੂਤਰਾਂ ਚ?
ਜਾਂਦੇ ਨਹੀਂ।
ਜਾਂਦੀ ਨਹੀਂ?
ਮਤਲਬ ਹੀ ਨਹੀਂ ਬਾਈ ਯਾਰ, ਇੱਕ ਹੀ ਕਬੂਤਰ ਜਾ ਵੜੇ।
ਪੈਰਾਂ ਦੇ ਮਾਰਿਓ ਬਾਈ।
ਆ ਲਓ ਜੀ ਡਾਕਟਰ ਸਾਹਿਬ। ਆਹ ਕਿਹੜੀ ਕਬੂਤਰੀ ਆ ਬਾਈ ਜੀ?
ਆਪਣੀ ਬੀਲੇ ਵਾਲੇ ਤੀਸਰ ਜਿੱਤੀ।
ਬੀਲੇ ਵਾਲੇ?
ਤੀਸਰ। ਤੇ ਫੇਰ ਉੱਡੀ ਇਹ ਮਾਨਸਾ ਕੋਲੇ।
ਆ ਕਲੀਆ ਤਲਵੰਡੀ।
ਆ ਕਲਗਿਆ ਤਲਵੰਡੀ, ਉੱਥੋਂ ਕੂਲਰ ਜਿੱਤਿਆ ਇਹਨੇ। ਤੇ
ਇੱਕ ਛੱਡੀ ਆਪਾਂ ਉੱਥੇ ਬਾਜੇ।
ਬਾਜੇ।
ਫਿਰ ਛੱਡੀ ਲਾਲ ਬਾਈ।
ਲਾਲ ਬਾਈ, ਹਾਂ, ਲਾਲ ਬਾਈ ਹਰੀ ਆ ਕੱਲੀ ਇਹ।
ਦੂਜੇ ਤਿੰਨੇ ਬਾਈ ਜਿੱਤੀ।
ਤਿੰਨੇ ਬਾਜੀ ਜਿੱਤੀ।
ਐਂਡ ਤੇ ਜਾ ਕੇ ਹਰੀ।
ਐਂਡ ਤੇ ਜਾ ਕੇ ਸਾਡੀ ਗਲਤੀ ਨਾਲ ਅਸੀਂ ਹੋਰ ਛੱਡਤੀ। ਹੈਂ?
ਇਹ ਕਿਹੜੇ ਬਲੱਡ ਚੋਂ?
ਇਹ ਕਿਹੜੇ ਬਲੱਡ ਚੋਂ ਆਈ ਦੀ ਆ ਬਾਈ?
ਮੀਰਾ।
ਇਹ ਬਾਈ ਕੱਲੇ ਮੀਰਾਬਾਂ ਦੀ ਆ?
ਜਮਾਂ। ਤੇ ਗਾਂਹ ਜਿਹੜਾ ਐਤਕੀ ਆਨੰਦਗੜ੍ਹ ਕਬੂਤਰ ਉੱਡਿਆ, ਹਨਾ, ਉਹ ਵੀ ਇਹਦਾ ਪੁੱਤ ਸੀਗਾ।
ਆਨੰਦਗੜ੍ਹ ਉੱਡੇ ਜਿਹੜਾ ਤਾਂ ਪੁੱਤ ਉੱਡੇ ਸੀ ਬਾਈ?
ਇਹਦਾ ਪੁੱਤ ਉੱਡੇ, ਮਰ ਗਿਆ ਐਤਕੀ ਵਿੱਥ ਪਾ ਕੇ ਗਰਮੀ ਚ।
ਬਾਈ, ਜਿਹੜੇ ਇਹ ਮਿਰਾਬ ਆ ਕਬੂਤਰ, ਇਹ ਪੱਧਰੇ ਉੱਡਦੇ ਆ ਜਾਂ ਰੱਬ ਚ
ਬਾਈ, ਜਿਹੜੇ ਪੁਰਾਣੇ ਆ ਹਨਾ, ਇਹ ਤਾਂ ਉੱਡਦੇ ਉੱਚੇ ਬੰਦ ਹੋ ਹੋ ਕੇ, ਠੀਕ ਆ। ਤੇ ਜਿਹੜੇ ਮੰਨ ਲਓ ਬਾਅਦ ਚ ਕੋ ਬਣੇ ਆ ਕਬੂਤਰ ਛੋਟੇ ਜਿਹੇ, ਉਹ ਪੱਧਰ ਵੀ ਆਉਣ ਜਾਣ ਕਰੀ ਜਾਂਦੇ ਆ। ਬਾਕੀ ਉੱਚੇ ਨੀਵੇਂ ਉਡਾਉਣੇ ਤਾਂ ਬੰਦੇ ਦੇ ਆਪਦੇ ਸਾਰੇ ਆ ਤਜਰਬਾ, ਜਿਵੇਂ ਤੂੰ ਜੋੜਾ ਲਾਏਂਗਾ ਉਵੇਂ ਉੱਡਣਗੇ। ਆ ਬਾਈ ਜੰਟੀ ਨੇ ਦਿੱਤਾ ਸੀ 1000 ਵਾਲਿਆਂ ਦਾ।
ਕਿਹਨੇ ਦਿੱਤਾ ਸੀ ਬਾਈ?
ਬਾਈ ਜੰਟੀ ਜੌਂਦ ਨੇ।
ਬਾਈ ਜੰਟੀ ਜਿਉਂਦ ਨੇ।
ਜੌਂਦ ਨੇ। ਬਹੁਤ ਲਾਦ ਉੱਡੀ ਬਾਈ ਇਹਦੀ।
ਆ ਦੇਖ ਲਓ ਮਿੱਤਰੋ, ਪਿਓਰ 1000 ਵਾਲਿਆਂ ਦਾ ਬਾਈ।
ਪਿਓਰ 1000 ਵਾਲਿਆਂ ਦਾ।
ਇਹ ਆ 1000 ਵਾਲੇ।
ਬਾਕੀ
ਇਹ ਬਾਈ ਕਿਹੜਿਆਂ 'ਚ ਪਾ ਕੇ ਜ਼ਿਆਦਾ ਉੱਡਦੇ ਆ, ਜੇ ਆਪਸ 'ਚ ਹੀ ਲਾ ਕੇ ਉੱਡਦੇ ਆ?
ਬਾਈ ਆਹ ਕਬੂਤਰੀ ਲੱਗੀ ਸੀ ਸ਼ਾਹ।
ਆਹ ਤੁਹਾਨੂੰ ਫੜਾਈ ਸੀ ਉਹਨੇ ਬਾਈ।
ਇਸੇ ਦਾ ਪੁੱਤ ਹੀ ਸੀ ਆਨੰਦਗੜ੍ਹ ਵਾਲਾ।
ਆਨੰਦਗੜ੍ਹ ਇਹਦਾ ਪੁੱਤ ਜਿੱਤਿਆ, ਕੱਲਾ ਜਿੱਤਿਆ।
ਮੀਰਾਬ ਨਾਲ ਲਾ ਕੇ।
ਹਾਂ, ਉਹਦੇ ਭੂਰੀ ਦਾ ਕਬੂਤਰ ਉੱਡ
ਕੂਲਰ ਜਿੱਤਿਆ। ਸਾਡਾ ਤੇ ਬਾਈ ਨਿਸ਼ਾਨ ਦੀ ਕਬੂਤਰੀ ਤਿੰਨਾਂ 'ਚ ਬਾਜੀ ਵੰਡੀ।
ਤਿੰਨਾਂ 'ਚ ਬਾਜੀ ਵੰਡੀ ਸੀਗੀ, ਪਰ ਆਪਣਾ ਵੱਧ ਉੱਡਿਆ ਕਬੂਤਰ ਉਹਦੇ।
ਆਪਣਾ ਮਰ ਗਿਆ ਸੀ ਉੱਡ ਕੇ।
1000 ਵਾਲੇ ਤੇ ਯਾਨੀ ਕਿ ਵੀ ਜਿਹੜੇ ਮਿਰਾਬਾਂ ਦੇ ਨਾ ਰਿਜ਼ਲਟ ਵਧੀਆ ਮਿਲਿਆ ਤੁਹਾਨੂੰ।
ਵਧੀਆ, ਵਧੀਆ।
ਪੂਰਾ ਕੈਮਰੇ 'ਚ ਦਿਖਾਈਂ ਬਾਈ।
ਬਈ ਯਾਰ, ਦੋ ਕਬੂਤਰ ਦਿੱਤੇ ਆ। ਅਸੀਂ ਤਾਂ ਊਂ ਗਏ ਸੀ ਮਿਲਣ।
ਕਾਲੇ ਜਿਹੇ ਪੁੱਟ ਝੋਟਾ ਬਾਈ ਇਹਦੇ।
ਊਂ ਗਏ ਸੀ ਜੰਟੀ ਕੋਲੇ ਮਿਲਣ, ਜੰਟੀ ਬਾਈ ਨੂੰ, ਤੇ ਪਰ ਉਹਨੇ ਧੱਕੇ ਨਾਲ ਕਬੂਤਰ ਦਿੱਤੇ ਦੋ ਸਾਨੂੰ ਤੇ ਦਿੱਤੇ। ਫਿਰ ਅਸੀਂ ਖਿੜਕੀਆਂ ਵਾਲੇ ਮੋੜਨ ਗਿਆ ਮੈਂ, ਮੈਂ ਕਿਹਾ ਬਾਈ ਇਹਦੇ ਔਲਾਦ ਨੇ ਚਾਬੀ ਕੱਢ ਤੇ ਆ ਲੈ ਤੇਰੀ ਅਮਾਨਤ। ਕਹਿੰਦਾ ਉੱਡੇ? ਮੈਂ ਕਿਹਾ ਹਾਂ। ਬਾਈ ਲਏ ਨਹੀਂ, ਵਾਪਸ ਦੇ ਤੇ ਮੈਨੂੰ, ਕਹਿੰਦਾ ਨਹੀਂ ਚੀਨੇ ਦੋਨੇ ਕਬੂਤਰਾਂ ਨੇ।
ਆ ਲਓ ਜੀ।
ਆਹ ਕਬੂਤਰ ਦੂਸਰਾ ਵਾਲੇ।
ਇਹ ਵੱਡੇ ਕਬੂਤਰ ਹੀ ਜਾਂ ਜਿਹੜੇ ਉੱਡੇ ਆ ਉਹ ਆ ਇਹ?
ਹੈਂ? ਆ ਜਿਹੜੇ ਮੰਨ ਲਾ ਲੀਖ ਵਾਲੀ ਦੇ ਨਾਲ ਦੇ ਕੁੱਲ ਮਿਲਾ ਕੇ ਸਮਝ।
ਲੀਖ ਵਾਲੀ ਦੇ, ਹਾਂ।
ਬਰਕੰਦੀ ਵਾਲੇ ਸਿਸਟਮ।
ਇਹ ਆ ਬਰਕੰਦੀ ਵਾਲੇ।
ਇਹ ਦੂਸਰਾ।
ਮਤਲਬ ਨਾਲ
ਇਹੋ ਜਿਹੇ ਆ ਨਾ ਉਹ ਬਾਈ ਨੇ। ਤੁਸੀਂ ਵੇਖੀ ਆ ਬਰਕੰਦੀ ਵਾਲੀ?
ਨਹੀਂ, ਨਹੀਂ, ਨਹੀਂ।
ਅੱਛਾ।
ਇਹ ਤੇ ਮਾਰਿਓ ਬਾਈ ਪਹਿਲਾਂ ਕੈਮਰਾ।
ਇਹ ਦੂਸਰਾ ਉੱਡਦੇ ਆ ਸਾਡੇ।
ਇਹ ਦੂਸਰਾ ਵਾਲੇ ਆ ਬਾਈ, ਸਪੈਸ਼ਲ ਦੂਸਰਾ ਵਾਲੇ ਆ।
ਇੱਕੋ ਜਿਹੇ ਆ ਜਿੰਨੇ ਜੇ ਅੱਜ ਵਿਖਾਈ ਗਏ ਨਾ, ਸਾਰੇ ਵਿਖਾ ਦਈਏ ਆਪਾਂ ਤੇ ਕੋਈ ਪਛਾਣ ਨਹੀਂ ਸਕਦਾਗਾ। ਡਿੱਟੋ ਕਾਪੀ ਹੈ, ਇੱਕੋ ਜਿਹੇ। ਜਿਹੜੀਆਂ ਕਬੂਤਰੀਆਂ ਉਹ ਇਹੋ ਜਿਹੀਆਂ ਬੰਨ੍ਹਨੀਆਂ।
ਆਹ ਕਬੂਤਰ ਹਰੀਆਂ ਬਗਲਾਂ ਵਾਲਾ?
ਨਹੀਂ, ਕਬੂਤਰੀ।
ਕਬੂਤਰੀ ਹੈ ਬੈਠਾਂ ਵਾਲੀ, ਹਨਾ, ਉੱਥੋਂ ਵਾਲੀ, ਤੰਬੂ ਵਾਲੇ ਵਾਲੀ।
ਹਾਂ, ਬਸ।
ਤੰਬੂ ਵਾਲੇ ਵਾਲੀ ਕਬੂਤਰੀ।
ਇਹ ਦੂਸਰੇ ਵਾਲੇ ਕਬੂਤਰ ਬਣਾਏ ਹੋਏ ਜਿਹੜੇ ਇਹਨਾਂ ਨੇ।
ਆ ਲਓ ਡਾਕਟਰ ਸਾਹਿਬ,
ਆ ਐਤਕੀਂ ਤੰਬੂ ਵਾਲੇ ਜਿੱਤੀ ਸੀ ਉਹ, ਹਾਂ, ਭੁਲੇਖੇ ਕੱਢ ਗਰੁੱਪ।
ਭੁਲੇਖੇ ਕੱਢ ਗਰੁੱਪ।
ਹਾਂ, ਭੁਲੇਖੇ ਕੱਢ ਗਰੁੱਪ ਬਣਾਇਆ ਸੀ ਸਾਰਿਆਂ ਨੇ, ਜਿਹੜੇ ਮੇਨ ਮੇਨ ਬੰਦੇ ਆ ਖਿਡਾਰੀਆਂ ਨੇ ਸਾਰਿਆਂ ਨੇ। ਤੇ ਜਮਾਂ ਹੀ ਇੱਕ ਹੀ ਕੋਠੀ ਹੈ, ਜਮਾਂ ਹੀ ਛੋਟਾ ਜਿਹਾ ਪਿੰਡ ਆ।
ਥੋੜੇ ਘਰ ਹੀ ਆ।
ਥੋੜੇ ਜਿਹੇ ਘਰਾਂ ਤੇ, ਠੀਕ ਹੈ, ਇਹ ਵੀ ਇੱਥੇ ਭੁਲੇਖੇ ਕੱਢਣਾ। ਇਹਦੇ ਸ਼ਰਤ ਵੀ ਲੱਗੀ ਕਬੂਤਰੀ ਤੇ ਵੀ ਇਹ ਜਾ ਵੜੂ, ਤੜਕੇ ਦੀ ਖੜੀ ਰੱਬ ਚ, ਰਾਤ ਨੂੰ ਬੈਠੀ ਨਹੀਂ, ਅਗਲੇ ਦਿਨ ਬਹਾ ਕੇ ਲਿਆਂਦੇ ਆ। ਇਹਦੇ ਨਾਲ ਕਢਾਈ ਸੀ ਇਹ। ਤੇ ਦੂਜੀਆਂ ਬਾਜ਼ੀਆਂ ਕੈਂਸਲ ਕਰਤੀਆਂ ਭੁਲੇਖੇ, ਹਨਾ, ਤੇ ਕਢਾਉਣੇ ਦੂਜੀਆਂ 'ਚ ਹੀ ਭੁਲੇਖੇ।
ਇਹ ਕਿਹੜੇ ਚੋਂ ਆ ਜਾਂਦੀ ਆ ਬਾਈ? ਪੂਰੀ ਕਰੀਂ ਬਾਈ ਕੈਮਰੇ 'ਚ ਕਬੂਤਰੀ ਨੂੰ।
ਇਹ ਦੂਸਰਾ ਵਾਲੇ ਕਬੂਤਰ ਬਾਈ, ਕੱਲੇ ਕਬੂਤਰ ਇਹ ਛੱਡਦੇ ਆ ਬਾਈ ਦੂਸਰਿਆਂ ਤੇ।
ਹੋਰ ਨਹੀਂ ਕੋਈ ਛੱਡਦੇ?
ਹੋਰ ਕਬੂਤਰ ਛੱਡ ਦਿੰਦੇ ਆ, ਪਰ ਸਾਨੂੰ ਮਾਣ ਨਹੀਂ ਹੁੰਦਾ। ਜਿੱਦੇ ਸਾਡਾ ਕਬੂਤਰ ਆ ਛੱਡਿਆ ਹੋਵੇ, ਠੀਕ ਹੈ, ਤੇ ਸਾਡਾ ਉੱਡੀ ਜਾਂਦਾ ਹੋਵੇ, ਹਨਾ, ਤੇ ਸਾਨੂੰ ਪਤਾ ਵੀ ਅਸੀਂ ਬਾਜੀ ਜਿੱਤ ਲੈਣੀ 100 ਚੋਂ 99% ਅੱਜ ਉੱਡੇ ਆ ਨਾ ਜਿਹੜੇ।
ਰੰਗ ਕਿਹੋ ਜਿਹਾ ਸੀ ਬਾਈ ਇਹਦਾ ਉੱਥੇ?
ਹੈਂ?
ਇਹਦਾ ਰੰਗ ਕਿਹੋ ਜਿਹਾ ਸੀ ਜਿੱਦੇ ਉੱਡੀ ਸੀ ਇਹ?
ਹਰੀਆਂ ਬਗਲਾਂ ਤੇ ਲਾਲ ਬੈਠ, ਗੁਲਾਬੀ ਬੈਠ।
ਅੱਜ ਵੀ ਨੇ ਹਰੀਆਂ ਬਗਲਾਂ।
ਹਾਂ।
ਉਹ ਬੈਠ ਵੀ ਅਗਲਾ।
ਬੈਠ ਗੁਲਾਬੀ।
ਰੰਗ ਹਰਾ ਲੱਗ ਗਿਆ ਝੜ।
ਇਹਦੇ ਫਿਰ ਜੋੜੀਆਂ ਲੱਗੀਆਂ।